ਗੁਰੂ ਸਾਹਿਬ ਵੱਲੋਂ ਕਿਉਂ ਸਰਬਲੋਹ ਦੇ ਬਾਟੇ 'ਚ ਹੀ ਅੰਮ੍ਰਿਤ ਤਿਆਰ ਕੀਤਾ ਗਿਆ? ਕੀ ਨੇ ਸਰਬਲੋਹ ਦੇ ਗੁਣ? ਆਓ ਜਾਣਦੇ ਹਾਂ ਇਸ ਵੀਡੀਓ 'ਚ। ਤਾਂ ਜਿਹੜਾ ਸਰਬਲੋਹ ਹੈ, ਇਹ ਸਿੱਖੀ 'ਚ ਪ੍ਰਚਲਿਤ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ 'ਚ ਆਇਆ, ਜਦੋਂ ਸਰਬਲੋਹ ਦੇ ਸ਼ਸਤਰ ਬਣਨੇ ਸ਼ੁਰੂ ਹੋਏ। ਪਰ ਉਸ ਵੇਲੇ ਵੀ ਸਰਬਲੋਹ ਨੂੰ ਇੰਨਾ ਉੱਚਾ ਦਰਜਾ ਨਹੀਂ ਸੀ। ਪਰ ਹੁਣ ਸਮਾਂ ਆਇਆ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਸਰਬਲੋਹ ਦੇ ਬਾਟੇ 'ਚ ਇੱਕ ਖਾਸ ਕਿਸਮ ਦੀ ਆਕਾਰ ਦਾ ਬਾਟਾ ਸੀ ਜਿਹ 'ਚ ਅੰਮ੍ਰਿਤ ਤਿਆਰ ਕੀਤਾ ਗਿਆ। ਉਸ ਬਾਟੇ ਨੂੰ ਦੇਗ ਕਿਹਾ ਜਾਂਦਾ ਸੀ। ਅੱਜ ਕੱਲ੍ਹ ਆਪਾਂ ਆਮ ਆਪਣੇ ਸਿੱਖ ਪਰਿਵਾਰਾਂ 'ਚ ਦੇਗ ਕੜਾਹ ਪ੍ਰਸ਼ਾਦ ਨੂੰ ਕਿਹਾ ਜਾਂਦਾ, ਪਰ ਦੇਗ ਇੱਕ ਖਾਸ ਕਿਸਮ ਦਾ ਵੱਡਾ ਬਾਟਾ ਹੁੰਦਾ ਸੀ, ਜਿਵੇਂ ਆਪਾਂ ਦੇਗਾ ਕਹਿੰਦੇ ਆ, ਉਸ ਕਿਸਮ ਦਾ ਇੱਕ ਵੱਡਾ ਸਾਰਾ ਭਾਂਡਾ ਹੁੰਦਾ ਸੀ ਜਿਹਦੇ 'ਚ ਦੇਗ ਤਿਆਰ ਕੀਤੀ ਜਾਂਦੀ ਸੀ। ਤਾਂ ਹੀ ਤਾਂ ਅਰਦਾਸ ਵੇਲੇ ਆਪਾਂ ਬੋਲਦੇ ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਹੁਣ ਗੱਲ ਕਰਦੇ ਹਾਂ ਇਹ ਜਿਹੜਾ ਸਰਬਲੋਹ ਹੈ, ਇਹ ਆਇਆ ਕਿੱਥੋਂ, ਪਹਿਲੀ ਵਾਰ ਮਿਲਿਆ ਕਿੱਥੇ? ਤਾਂ ਜਦ ਆਪਾਂ ਇਹਦੇ ਬਾਰੇ ਸਰਚ ਕਰਦੇ ਹਾਂ, ਪੜ੍ਹਦੇ ਹਾਂ, ਤਾਂ ਆਪਾਂ ਨੂੰ ਕਿਤੇ ਲਿਖਿਆ ਨਹੀਂ ਮਿਲਦਾ ਠੋਸ ਵੀ ਇਹ ਕਿੱਥੋਂ ਆਇਆ, ਪਰ ਦੱਸਿਆ ਜਾਂਦਾ ਇਹ ਇੰਡਸ ਵੈਲੀ ਵੇਲੇ ਮਿਲਿਆ ਸੀ। ਤਾਂ ਉਹ ਤੋਂ ਬਾਅਦ ਇਹਦੇ ਸ਼ਸਤਰ ਬਣਨੇ ਸ਼ੁਰੂ ਹੋਏ ਤੇ ਆਪਣੇ 'ਚ ਪ੍ਰਚਲਿਤ ਹੋਇਆ। ਜਦ ਆਪਾਂ ਦਸਮ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਤਾਂ ਉੱਥੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੇ ਹੋਏ ਬੋਲ ਵੀ ਮਿਲਦੇ ਨੇ, ਜਿਨ੍ਹਾਂ 'ਚ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਕੀ ਰੱਛਿਆ ਹਮਨੈ, ਸਰਬ ਲੋਹ ਦੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਹ ਜੀ ਦੀ ਸਦਾ ਰੱਛਿਆ ਹਮਨੈ। ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜਾ ਅਕਾਲ ਪੁਰਖ ਹੈ, ਉਹ ਸਰਬ ਲੋਹ ਦੇ ਰੂਪ 'ਚ ਸਦਾ ਮੇਰੀ ਰੱਛਿਆ ਕਰ ਰਿਹਾ। ਸਰਬਲੋਹ 'ਚ ਖਾਣ ਤੇ ਬਣਾਉਣ ਦੇ ਅਨੇਕ ਫਾਇਦੇ ਨੇ, ਜੋ ਆਪਾਂ ਪੜ੍ਹੀਏ, ਆਪਾਂ ਗੂਗਲ ਤੇ ਵੀ ਪੜ੍ਹ ਸਕਦੇ, ਕਿਤੇ ਵੀ ਪੜ੍ਹ ਸਕਦੇ ਹਾਂ। ਬਹੁਤ ਰਿਸਰਚਾਂ ਹੋਈਆਂ ਇਹਦੇ ਉੱਤੇ ਵੀ ਕਿ ਸਰਬਲੋਹ 'ਚ ਖਾਣ ਤੇ ਪਕਾਉਣ ਦੇ ਬੜੇ ਫਾਇਦੇ ਨੇ। ਇਹ 'ਚ ਜਦ ਆਪਾਂ ਖਾਂਦੇ ਹਾਂ, ਜਦੋਂ ਗਰਮ ਇਹ 'ਚ ਖਾਣਾ ਪੱਕਦਾ ਹੈ ਜਾਂ ਆਪਾਂ ਪਾ ਕੇ ਖਾਂਦੇ ਹਾਂ, ਤਾਂ ਜਿਹੜੇ ਆਇਰਨ ਦੇ ਤੱਤ ਹੁੰਦੇ, ਮਤਲਬ ਸਰਬਲੋਹ ਦੇ ਜਿਹੜੇ ਤੱਤ ਹੁੰਦੇ ਨੇ, ਉਹ ਖਾਣੇ 'ਚ ਮਿਲਦੇ ਨੇ, ਜਿਸ ਨਾਲ ਆਪਣਾ ਆਇਰਨ ਦੀ ਘਾਟ ਪੂਰੀ ਹੁੰਦੀ ਹੈ। ਜਿਹੜਾ ਇਹ ਆਇਰਨ ਹੈ, ਇਹ ਸਭ ਤੋਂ ਮੁੱਖ ਹੈ ਖੂਨ ਬਣਾਉਣ 'ਚ। ਆਇਰਨ ਜਾ ਕੇ ਹੀਮੋਗਲੋਬਿਨ ਮਤਲਬ ਖੂਨ ਨਾਲ ਮਿਲਦਾ ਹੈ ਤੇ ਜਿਹੜੀ ਇਹਦੀ ਉਤਪੱਤੀ ਹੈ, ਜਿਵੇਂ ਖੂਨ ਬਣਨਾ ਵੱਧਦਾ ਹੈ। ਆਪਾਂ ਨੂੰ ਕਈ ਦੇਖਦੇ ਹਾਂ ਜਿਨ੍ਹਾਂ ਨੂੰ ਆਪਣੇ ਆਲੇ ਦੁਆਲੇ ਖੂਨ ਦੀ ਘਾਟ ਹੁੰਦੀ ਹੈ, ਜੋ ਐਨੀਮੀਆ ਦੀ ਬਿਮਾਰੀ ਹੈ ਉਹ ਹੁੰਦੀ ਹੈ। ਤਾਂ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਐਲੂਮੀਨੀਅਮ ਜਾਂ ਕਈ ਹੋਰ ਧਾਤਾਂ ਦੇ ਬਰਤਨਾਂ 'ਚ ਖਾਂਦੇ ਹਾਂ, ਤਾਂ ਉਹ ਧਾਤ ਆਪਣੇ ਖਾਣੇ 'ਚ ਮਿਲ ਜਾਂਦੀ ਹੈ। ਜਿਵੇਂ ਪੁਰਾਣੇ ਰਾਜੇ ਅਕਸਰ ਸੋਨੇ ਜਾਂ ਚਾਂਦੀ ਦੇ ਖਾਣੇ 'ਚ ਬਰਤਨਾਂ 'ਚ ਖਾਂਦੇ ਸੀ, ਕਿਉਂ? ਕਿਉਂਕਿ ਉਹ ਧਾਤ ਉਹਨਾਂ ਦੇ ਖਾਣੇ 'ਚ ਜਾ ਕੇ ਮਿਲ ਜਾਂਦੇ ਸੀ। ਇੰਝ ਹੀ ਜਿਹੜਾ ਸਰਬਲੋਹ ਹੈ, ਇਹ ਵੀ ਆਪਣੇ ਖਾਣੇ 'ਚ ਮਿਲ ਜਾਂਦਾ ਜਾ ਕੇ, ਜਿਸ ਨਾਲ ਆਇਰਨ ਦੀ ਘਾਟ ਪੂਰੀ ਹੁੰਦੀ ਹੈ ਤੇ ਅਨੇਕਾਂ ਹੀ ਬਿਮਾਰੀਆਂ ਤੋਂ ਆਪਾਂ ਦੂਰ ਰਹਿੰਦੇ ਹਾਂ।
ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵੀ ਆਪਾਂ ਨੂੰ ਕੜਾ ਪਹਿਨਣ ਦੀ ਇੱਕ ਮਰਿਆਦਾ ਦਿੱਤੀ ਗਈ। ਪੰਜ ਕਕਾਰਾਂ ਦੇ ਵਿੱਚ ਆਪਾਂ ਨੂੰ ਕੜਾ ਦਿੱਤਾ ਗਿਆ, ਜੋ ਕਿ ਸਰਬ ਲੋਹ ਦਾ ਹੀ ਹੁੰਦਾ। ਅੱਜ ਕੱਲ੍ਹ ਆਪਾਂ ਸੋਨੇ ਦਾ ਪਾ ਲਿਆ, ਚਾਂਦੀ ਦਾ ਪਾ ਲਿਆ ਜਾਂ ਹੋਰ ਕਈ ਚੀਜ਼ਾਂ ਦਾ ਪਾਉਂਦੇ ਹਾਂ, ਪਰ ਇਹ ਸਰਬ ਲੋਹ ਦੀ ਹੀ ਮਰਿਆਦਾ ਹੈ ਪਾਉਣ ਦੀ। ਕਿਉਂ? ਜਦ ਇਹ ਆਪਣਾ ਕੜਾ ਹੈ ਉਹ ਆਪਣੀ ਸਕਿਨ ਨਾਲ, ਆਪਣੇ ਮਾਸ ਨਾਲ ਘਿਸਦਾ ਹੈ, ਤਾਂ ਇਹਦੇ ਪਾਰਟੀਕਲਸ, ਇਹਦੇ ਜਿਹੜੇ ਕਣ ਨੇ, ਤੱਤ ਨੇ, ਉਹ ਆਪਣੇ ਅੰਦਰ ਜਾਂਦੇ ਨੇ ਤੇ ਹੌਲੀ ਹੌਲੀ ਆਪਾਂ ਨੂੰ ਪਤਾ ਨਹੀਂ ਲੱਗਦਾ, ਪਰ ਹੌਲੀ ਹੌਲੀ ਆਪਣੇ ਅੰਦਰ ਇਹ ਆਇਰਨ ਦੀ ਜਿਹੜੀ ਡੈਫੀਸ਼ੀਐਂਸੀ ਹੈ, ਜੇ ਘਾਟ ਹੈ ਆਪਣੇ ਅੰਦਰ, ਉਹਨੂੰ ਪੂਰਾ ਕਰਦੇ ਜਾਂਦੇ ਨੇ ਆਪਣੇ ਆਪ। ਤਾਂ ਬੜਾ ਕਮਾਲ ਦਾ ਆਪਾਂ ਨੂੰ ਇੱਕ ਕਕਾਰ ਦਿੱਤਾ ਗਿਆ। ਤਾਂ ਅੱਗੇ ਚੱਲਦੇ ਹਾਂ, ਜੇ ਆਪਾਂ ਨੂੰ ਇੱਕ ਯੂ ਐਸ ਦੀ ਇੱਕ ਸਟੱਡੀ ਵੀ ਮਿਲਦੀ ਹੈ, ਜਿਹਦੇ 'ਚ ਆਪਾਂ ਨੂੰ ਇਹ ਦੱਸਿਆ ਗਿਆ ਹੈ ਕਿ ਜੇ ਤੁਸੀਂ ਸਰਬਲੋਹ 'ਚ ਪਕਾਉਂਦੇ ਹੋ, ਖਾਂਦੇ ਹੋ, ਤਾਂ ਤੁਹਾਡੇ ਖਾਣੇ 'ਚ ਸੋਲਾਂ ਤੋਂ ਵੀਹ ਪਰਸੈਂਟ ਤੱਕ ਜਿਹੜਾ ਆਇਰਨ ਦੀ ਵਾਧ ਹੁੰਦੀ ਹੈ ਖਾਣੇ 'ਚ, ਆਇਰਨ ਵੱਧਦਾ ਆਪਣੇ ਖਾਣੇ 'ਚ। ਆਮ ਜਦੋਂ ਆਪਾਂ ਖਾਵਾਂਗੇ ਕਿਸੇ ਹੋਰ ਭਾਂਡੇ 'ਚ ਜਾਂ ਕਿਸੇ ਹੋਰ ਬਰਤਨ 'ਚ, ਐਜ਼ ਕੰਪੇਅਰ ਟੂ ਵੀ ਆਪਾਂ ਸਰਬਲੋਹ 'ਚ ਖਾ ਰਹੇ ਹਾਂ, ਤਾਂ ਸੋਲਾਂ ਤੋਂ ਵੀਹ ਪਰਸੈਂਟ ਤੱਕ ਆਇਰਨ ਵੱਧਦਾ ਆਪਣੇ ਖਾਣੇ 'ਚ। ਹੁਣ ਆਪਾਂ ਗੱਲ ਕਰਦੇ ਹਾਂ ਖਾਲਸੇ ਦੀ ਇੱਕ ਹੋਰ ਪੁਰਾਣੀ ਮਰਿਆਦਾ ਬਾਰੇ, ਜਿਹਨੂੰ ਕਿਹਾ ਜਾਂਦਾ ਸਰਬਲੋਹ ਵਿਵੇਕ, ਜਿਹਦਾ ਮਤਲਬ ਹੈ ਸਰਬ ਲੋਹ 'ਚ ਹੀ ਖਾਣਾ ਹੈ ਤੇ ਸਰਬ ਲੋਹ 'ਚ ਹੀ ਪਕਾਉਣਾ ਹੈ, ਜੋ ਅੱਜ ਕੱਲ੍ਹ ਸਿਰਫ ਨਿਹੰਗ ਸਿੰਘ ਜਥੇਬੰਦੀਆਂ ਇਸ ਨੂੰ ਪ੍ਰੈਕਟਿਸ ਕਰਦੀਆਂ ਨੇ। ਵੈਸੇ ਤਾਂ ਇਹ ਸਾਰੇ ਆਮ ਸਿੱਖਾਂ ਨੂੰ ਵੀ ਹੁਕਮ ਹੈ ਸਰਬ ਲੋਹ 'ਚ ਹੀ ਖਾਇਆ ਜਾਵੇ ਤੇ ਪਕਾਇਆ ਜਾਵੇ, ਪਰ ਆਪਾਂ ਇਸ ਹੁਕਮ ਤੋਂ ਕਈ ਕੋਸੋਂ ਦੂਰ ਪਹੁੰਚ ਚੁੱਕੇ ਹਾਂ। ਅੱਜ ਨਿਹੰਗ ਸਿੰਘ ਜਥੇਬੰਦੀਆਂ ਅੱਜ ਵੀ ਸਰਬ ਲੋਹ 'ਚ ਹੀ ਖਾਂਦੀਆਂ ਤੇ ਸਰਬ ਲੋਹ 'ਚ ਹੀ ਪਕਾਉਂਦੀਆਂ ਨੇ। ਤਾਂ ਅੱਜ ਆਪਾਂ ਜ਼ਰੂਰ ਸ਼ੁਰੂਆਤ ਕਰੀਏ ਇੱਕ ਸਰਬ ਲੋਹ ਦੇ, ਚਾਹੇ ਇੱਕ ਬਾਟਾ ਲਈਏ, ਜਿਵੇਂ ਤੁਹਾਡੇ ਸਾਹਮਣੇ ਇੱਥੇ ਵੀ ਪਿਆ ਹੈ, ਇਹ 'ਚ ਖਾ ਕੇ ਸ਼ੁਰੂਆਤ ਕਰੀਏ। ਆਪਾਂ ਗੱਲ ਕਰਦੇ ਹਾਂ ਆਪਾਂ ਇਹ ਤੋਂ ਦੂਰ ਕਿਉਂ ਹੋਏ, ਕਿਉਂਕਿ ਜਿਹੜਾ ਇਹ ਸਰਬਲੋਹ ਦਾ ਬਾਟਾ ਹੈ, ਜਦ ਵੀ ਤੁਸੀਂ ਕੁਝ ਖਾਇਆ ਤੁਹਾਨੂੰ ਤੁਰੰਤ ਹੀ ਇਹਨੂੰ ਕੁਝ ਕੁ ਟਾਈਮ 'ਚ ਤੁਹਾਨੂੰ ਇਹਨੂੰ ਸਾਫ਼ ਕਰਨਾ ਪਵੇਗਾ ਰੇਤੇ ਨਾਲ। ਪੰਜ ਦਸ ਮਿੰਟ ਲਾਣੇ ਪੈਣਗੇ ਤੁਹਾਨੂੰ, ਤਾਂ ਹੀ ਇਹ ਚਮਕਦਾ ਰਹੇਗਾ, ਨਹੀਂ ਤਾਂ ਇਹਨੂੰ ਜਰ ਲੱਗ ਜਾਏਗੀ, ਰਸਟ ਲੱਗ ਜਾਏਗੀ। ਤਾਂ ਹੀ ਆਪਾਂ ਇਹ ਚੀਜ਼ਾਂ ਤੋਂ ਦੂਰ ਗਏ, ਆਪਣੇ ਵਾਸਤੇ ਸਕ ਆਪਣੇ ਵਾਸਤੇ ਸੌਖੇ ਵਿਕਲਪ ਆ ਗਏ, ਸਟੇਨਲੈਸ ਸਟੀਲ ਆ ਗਈ, ਹੋਰ ਚੀਜ਼ਾਂ ਆ ਗਈਆਂ, ਵੀ ਚਲੋ ਐਂ ਬਣਾਇਆ ਤੇ ਖਤਮ ਕਰਿਆ, ਕੋਈ ਇੰਨਾ ਜ਼ੋਰ ਲਾ ਕੇ ਮਾਂਜਣ ਦੀ ਲੋੜ ਨਹੀਂ। ਤਾਂ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਇਹ ਸਰਬਲੋਹ ਵਿਵੇਕ ਨੂੰ ਫੋਲੋ ਕਰਦੀਆਂ ਨੇ, ਤਾਂ ਆਪਾਂ ਵੀ ਉਹਨੂੰ ਫੋਲੋ ਜ਼ਰੂਰ ਕਰੀਏ। ਵੈਸੇ ਤਾਂ ਆਪਾਂ ਨੂੰ ਇੱਕ ਹੋਰ ਹੁਕਮ ਹੈ ਕਿ ਜਿਹੜੇ ਕੜਾਹ ਪ੍ਰਸ਼ਾਦ ਦੀ ਦੇਗ ਹੈ, ਕੜਾਹ ਪ੍ਰਸ਼ਾਦ ਹੈ, ਉਹ ਸਰਬਲੋਹ 'ਚ ਹੀ ਬਣਨਾ ਚਾਹੀਦਾ। ਪਰ ਸ਼ਾਇਦ ਅੱਜ ਕੁਝ ਕੁ ਗੁਰਦੁਆਰਿਆਂ ਦੀ ਕਮੇਟੀਆਂ ਇਸ ਦੇ ਉੱਤੇ ਸਹੀ ਤਰੀਕੇ ਨਾਲ ਪਹਿਰਾ ਨਹੀਂ ਦੇ ਰਹੀਆਂ। ਉਹ ਕਿਸੇ ਵੀ ਹੋਰ ਧਾਤ ਦੇ ਕੜਾਹੀ 'ਚ ਜਾਂ ਦੇਗਿਆਂ 'ਚ ਬਣਾ ਕੇ ਪ੍ਰਸ਼ਾਦ ਦਿੰਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੀਆਂ ਨੇ। ਤਾਂ ਜ਼ਰੂਰ ਇਹਦੇ ਉੱਤੇ ਵੀ ਆਪਾਂ ਨੂੰ ਦੇਖਣਾ ਚਾਹੀਦਾ ਹੈ ਵੀ ਸਿਰਫ ਸਰਬਲੋਹ 'ਚ ਹੀ ਬਣੇ। ਗੱਲ ਕਰਦੇ ਹਾਂ ਹੁਣ ਸਰਬਲੋਹ ਦੇ ਇਤਿਹਾਸਿਕ ਪੱਖ ਵੀ ਦੇਖ ਲਿਆ ਆਪਾਂ ਤੇ ਸਾਇੰਟੀਫਿਕ ਵੀ ਦੇਖ ਲਿਆ, ਹੁਣ ਆਪਾਂ ਇਹਦਾ ਸਪਿਰਚੁਅਲ ਮਤਲਬ ਦੇਖਦੇ ਹਾਂ। ਤਾਂ ਸਰਬਲੋਹ ਆਪਾਂ ਨੂੰ ਇਸ ਲਈ ਵੀ ਦਿੱਤਾ ਗਿਆ ਸੀ, ਇੱਕ ਸਟੱਡੀ ਵੀ ਇਹ ਗੱਲ ਕਹਿੰਦੀ ਹੈ ਕਿ ਸਰਬਲੋਹ ਧਾਤ 'ਚ ਇੱਕ ਇਹੋ ਜਿਹੀ ਸ਼ਕਤੀ ਹੈ, ਇਹ ਆਪਣੇ ਅੰਦਰ ਜਿਹੜੀਆਂ ਤਰੰਗਾਂ ਜੋ ਅਸੀਂ ਇਹਨੂੰ ਦੋਗੇ, ਜਿਹਨੂੰ ਆਪਾਂ ਕਹਿੰਦੇ ਹਾਂ ਜਿਹੜਾ ਆਇਰਨ ਹੈ ਉਹ ਮੈਗਨੈਟਿਕ ਵੇਵਸ ਨੂੰ ਆਪਣੇ ਵੱਲ ਅਟਰੈਕਟ ਕਰਦਾ ਹੈ।
ਤਾਂ ਐਵੇਂ ਇਹੀ ਜਿਹੜਾ ਧਾਤ ਹੈ, ਜੇ ਆਪਾਂ ਪੰਜਾਬੀ 'ਚ ਕਹੀਏ ਤਾਂ ਆਪਣੇ ਵੱਲ ਤਰੰਗਾਂ ਨੂੰ ਨਾ ਅਟਰੈਕਟ ਕਰਦਾ ਤੇ ਆਪਣੇ ਅੰਦਰ ਮੇਨਟੇਨ ਕਰਕੇ ਰੱਖਦਾ ਉਹਨਾਂ ਨੂੰ। ਜਿਹੜੀ ਜਿਹੋ ਜਿਹੇ ਤਰੀਕੇ ਤੁਸੀਂ ਇਹਨੂੰ ਤਰੰਗਾਂ ਦੋਗੇ, ਔਰਾ ਬਣਾਓਗੇ, ਉਹਦੇ ਆਲੇ ਦੁਆਲੇ ਵਾਈਬਸ ਦੋਗੇ, ਉਹ ਜੀ ਆਪਣੇ ਅੰਦਰ ਮੇਨਟੇਨ ਕਰੇਗਾ ਤੇ ਤੁਹਾਡੇ ਖਾਣੇ ਨੂੰ ਵੀ ਦੇਵੇਗਾ। ਜੇ ਤੁਸੀਂ ਇਹਨੂੰ ਵਧੀਆ ਸ਼ਬਦ ਕੀਰਤਨ, ਵਧੀਆ ਆਪਾਂ ਮੂਡ 'ਚ ਵਧੀਆ ਇਹਨੂੰ ਬੋ- ਇਹਨੂੰ ਵਧੀਆ ਤਰੀਕੇ ਨਾਲ ਵਰਤੀਏ, ਪੋਜ਼ਿਟਿਵ ਔਰੇ 'ਚ ਰੱਖੀਏ, ਤੁਹਾਡਾ ਖਾਣਾ ਵੀ ਉਸ ਤਰੀਕੇ ਦਾ ਹੋ ਜਾਵੇਗਾ। ਜਿਸ ਦੇ ਉੱਤੇ ਆਪਾਂ ਨੂੰ ਕਈ ਸਟੱਡੀਆਂ ਮਿਲਦੀਆਂ ਨੇ। ਤੁਸੀਂ ਜਾ ਕੇ ਗੂਗਲ ਕਰ ਲਓ, ਚੈਟ ਜੀਪੀਟੀ ਕਰ ਲਓ, ਤੁਹਾਨੂੰ ਇਹਦੇ ਬਾਰੇ ਬਹੁਤ ਕੁਝ ਮਿਲ ਜਾਏਗਾ। ਹੋਰ ਗੱਲ ਕਰੀਏ ਤਾਂ ਸਪਿਰਚੁਅਲਿਟੀ 'ਚ ਇੱਕ ਹੋਰ ਵੀ ਮਤਲਬ ਹੈ ਇਹਦਾ, ਇਹ ਆਪਾਂ ਨੂੰ ਇੱਕ ਸਿੰਬੋਲਿਕ ਮਤਲਬ ਵੀ ਦੱਸਦਾ ਹੈ ਵੀ ਜਿਵੇਂ ਜਿਹੜਾ ਚੁੰਬਕ ਨਾਲ ਇਹ ਸਰਬਲੋਹ ਅਟਰੈਕਟ ਹੋ ਜਾਂਦਾ ਹੈ, ਚੁੰਬਕ ਵੱਲ ਜਾਂਦਾ ਹੈ, ਚੁੰਬਕ ਦੇ ਵੱਲ ਆਕਰਸ਼ਿਤ ਹੋ ਜਾਂਦਾ ਹੈ, ਇੰਜ ਆਪਾਂ ਵੀ ਉਸ ਅਕਾਲ ਪੁਰਖ ਵੱਲ ਆਕਰਸ਼ਿਤ ਹੋਣਾ ਹੈ, ਜਿਵੇਂ ਇੱਕ ਸਰਬਲੋਹ ਦਾ ਭਾਂਡਾ ਇੱਕ ਚੁੰਬਕ ਵੱਲ ਆਕਰਸ਼ਿਤ ਹੋ ਜਾਂਦਾ ਹੈ। ਤਾਂ ਇੱਕ ਸਟੱਡੀ ਦੇ ਅਨੁਸਾਰ ਆਪਾਂ ਗੱਲ ਕਰੀਏ ਤਾਂ ਭਾਰਤ ਦੇ ਲੋਕਾਂ 'ਚ ਇੱਕ ਵੱਡੀ ਗਿਣਤੀ 'ਚ ਆਇਰਨ ਦੀ ਡੈਫੀਸ਼ੀਐਂਸੀ ਹੈ, ਆਇਰਨ ਦੀ ਘਾਟ ਹੈ। ਤਾਂ ਇਹਦਾ ਸਰਕਾਰ ਵੱਲੋਂ ਅਲੱਗ-ਅਲੱਗ ਡਿਸਪੈਂਸਰੀਆਂ 'ਚ, ਸਰਕਾਰੀ ਹਸਪਤਾਲਾਂ 'ਚ ਆਇਰਨ ਦੀ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਪਰ ਇਹ ਆਇਰਨ ਦੀ ਗੋਲੀਆਂ ਵੀ ਕਿੰਨਾ ਕੁ ਟਾਈਮ ਹੱਲ ਦੇ ਦੇਣਗੀਆਂ? ਤਾਂ ਆਪਾਂ ਕੋਲ ਤਾਂ ਇੱਕ ਚਮਤਕਾਰੀ ਚੀਜ਼ ਹੈ, ਸਾਕਸ਼ਾਤ ਰੱਬ ਹੀ ਹੈ। ਆਪਾਂ ਈਚ ਖਾਈਏ, ਈਚ ਬਣਾਈਏ, ਸਰਬਲੋਹ 'ਚ ਹੀ ਆਪਾਂ ਸਭ ਕੁਝ ਖਾਈਏ ਪੀਏ, ਤਾਂ ਆਪਣੀ ਤਾਂ ਆਇਰਨ ਦੀ ਡੈਫੀਸ਼ੀਐਂਸੀ ਆਪ ਹੀ ਖਤਮ ਹੋ ਜਾਵੇਗੀ। ਤਾਂ ਸਰਬਲੋਹ ਇੱਕ ਗ੍ਰੰਥ ਦਾ ਨਾਮ ਵੀ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖਿਆ ਗਿਆ ਸੀ। ਅਗਲੀ ਵੀਡੀਓ 'ਚ ਉਹਦੇ ਉੱਤੇ ਵੀ ਆਪਾਂ ਡਿਟੇਲ ਗੱਲਬਾਤ ਕਰਾਂਗੇ, ਸਰਬਲੋਹ ਗ੍ਰੰਥ ਦਾ ਕੀ ਮਤਲਬ ਹੈ, ਕੀ ਉਹਦਾ ਇਤਿਹਾਸਕ ਪੱਖ ਦਾ ਮਤਲਬ ਹੈ ਤੇ ਸਪਿਰਚੁਅਲਿਟੀ 'ਚ ਕੀ ਮਤਲਬ ਹੈ। ਤਾਂ ਜ਼ਰੂਰ ਆਪਾਂ ਇੱਕ ਸਰਬਲੋਹ ਦਾ ਭਾਂਡਾ ਲਿਆਈਏ ਤੇ ਅੱਜ ਤੋਂ ਖਾਣਾ ਸ਼ੁਰੂ ਕਰੀਏ, ਫਿਰ ਬਣਾਉਣਾ ਵੀ ਸ਼ੁਰੂ ਕਰ ਦਾਂਗੇ। ਇੱਕ ਵਾਰ ਖਾਣਾ ਸ਼ੁਰੂ ਕਰੋ, ਫਿਰ ਬਣਾਉਣਾ ਵੀ ਸ਼ੁਰੂ ਕਰ ਦਿਓ। ਤਾਂ ਜ਼ਰੂਰ ਆਪਾਂ ਇਹਨੂੰ ਘਰੇ ਲੈ ਕੇ ਆਈਏ ਤੇ ਜਿਹੜੇ ਆਪਣੇ ਆਇਰਨ ਡਿਫੀਸ਼ੀਐਂਸੀ ਹੈ, ਹੋਰ ਅਨੇਕ ਜਿਹੜੇ ਆਪਣੇ ਬਿਮਾਰੀਆਂ ਉਹਨੂੰ ਦੂਰ ਕਰੀਏ। ਜ਼ਰੂਰ ਆਪਾਂ ਸਰਬਲੋਹ 'ਚ ਹੀ ਖਾਈਏ ਤੇ ਪਕਾਈਏ। ਧੰਨਵਾਦ।